ਲਓ ਵੀ ਦੱਸੋ ਭੁੱਚੋ ਆ ਤੇ ਇਹ ਜਿਹੜਾ ਹੈਗਾ Brampton ਆ, ਮਤਲਬ ਕਿ Bathinda ਜਾਂ Brampton ਆ ਇਹ। ਤਾਂ ਇਹ ਆਪਾਂ ਗੱਲ ਕਰੀਏ ਇੱਥੇ Brampton ਦਾ ਪਲਾਜ਼ਾ, ਤੇ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਅੱਗੇ ਇੱਥੇ ਕੀ ਹੈ। ਵੀ ਮੈਂ ਤੁਹਾਨੂੰ ਇਹ ਪਲਾਜ਼ਾ ਤਾਂ ਦਿਖਾਉਣਾ ਵੀ ਆਪਣੇ ਜਿਹੜੇ ਪਲਾਜ਼ੇ ਇਦੋਂ ਵੱਡੇ ਵੱਡੇ ਆ, ਹੁਣ ਬਠਿੰਡੇ ਵੀ, ਹੁਣ Bathinda ਤੇ Brampton ਤੋਂ ਅੱਗੇ ਲੰਘ ਗਿਆ, ਠੀਕ ਆ। ਬਸ ਇੱਕ ਗੱਲ ਹੈਗਾ, ਦੋ ਤਿੰਨ ਚੀਜ਼ਾਂ ਹੈ ਨਹੀਂ, ਠੀਕ ਹੈ। ਇੱਕ ਤਾਂ ਆਪਾਂ ਗੱਲ ਕਰੀਏ ਆਪਣੇ ਜੇ ਬੁੜੀਆਂ ਪੱਫ ਨਹੀਂ ਪੀਂਦੀਆਂ, ਠੀਕ ਹੈ। ਦੂਜਾ ਆਪਣੇ ਠੰਡ ਘੱਟ ਪੈਂਦੀ ਹੈ, ਠੀਕ ਹੈ। ਤੇ ਤੀਜਾ ਇੱਥੇ ਗਰਮੀਆਂ 'ਚ ਕੋਟ ਪਾ ਲੈਂਦੇ ਲੋਕ, ਹੈ ਨਾ। ਤੇ ਆਪਣੇ ਵਾਲੇ ਤਾਂ ਉੱਥੇ ਅੱਧੇ ਆਪਾਂ ਤਾਂ ਸੋਚਦੇ ਹਾਂ ਆਹ ਕਿਹੜੇ ਸਟਾਰ ਬੱਕ ਬੁੱਕ ਜਿਹੜੇ ਹੈਗੇ ਆ ਤਾਂ ਹੈਗੇ ਹੀ ਸਾਰਾ ਕੁਝ ਨਾ। ਤੇ ਮੇਨ ਮੁੱਦਾ ਕੀ ਆ ਵੀ ਆਪਾਂ ਨੂੰ ਐਂ ਲੱਗਦਾ ਵੀ ਯਾਰ ਨਾ ਵੀ ਸਹੀ ਤਰੀਕੇ ਨਾਲ ਵੀਡੀਓ ਨਹੀਂ ਪਈ। ਅੱਜ ਕੱਲ੍ਹ ਫਿਲਟਰ ਚੰਗੇ ਲੱਗਿਆ ਵੀਰੇ, ਚਾਹੇ ਕਾਲਾ ਰੰਗ ਹੋਵੇ ਚਾਹੇ ਫੈਂਸਿੰਗ ਹੋਣ, ਸਾਰਾ ਸਾਫ਼ ਕਰ ਦਿੰਦੇ ਆ। ਉੱਥੇ ਵੀ ਤੁਸੀਂ ਨਜ਼ਾਰੇ ਲੈ ਸਕਦੇ ਹੋ, ਠੀਕ ਹੈ। ਤੇ ਆਹ ਫਿਲਹਾਲ ਤੁਹਾਨੂੰ ਇੱਥੋਂ ਦੇ ਨਜ਼ਾਰੇ ਦਿਖਾ ਦਿੰਦਾ ਭਾਈ ਵੀ ਆਹ ਲੈ ਪਿੱਛੋਂ ਇੱਧਰੋਂ ਸ਼ੁਰੂ ਕਰਾਂ, ਬਸ ਇਹਦੇ ਗੋਰੇ ਮਿਲ ਜਾਣੇ ਤੁਹਾਨੂੰ, ਹਨਾ। ਵੈਸੇ Brampton ਦੇ ਗੋਰੇ ਬਹੁਤ ਘੱਟ ਮਿਲਦੇ ਆ, ਪਰ ਪਲਾਜ਼ੇ 'ਚ ਅੱਜ ਇੱਥੇ ਵਾਹ ਮਿਲ ਗਏ। ਉਵੇਂ ਹੀ ਆਪਣੇ ਜਿਵੇਂ ਫੈਕਟਰੀ ਆਊਟਲੈਟ ਹੁੰਦੇ ਆ, ਇੱਧਰ ਵੀ ਉਵੇਂ ਹੀ ਹੈ ਯਾਰ, ਠੀਕ ਹੈ। ਮਤਲਬ ਕਿ ਮੈਂ ਤੁਹਾਨੂੰ ਤਾਂ ਦੱਸ ਰਿਹਾ, ਜਿਹੜੇ ਬੰਦੇ ਨਹੀਂ ਪਹੁੰਚ ਸਕੇ ਉਹਨਾਂ ਨੂੰ ਹੌਸਲਾ ਦੇ ਰਿਹਾ ਵੀ ਭਾਈ ਐਡਾ ਕੋਈ ਮਾੜਾ ਕੰਮ ਨਹੀਂ ਹੋਇਆ। ਜੇ ਤੁਸੀਂ ਇੱਥੇ ਹਜੇ ਪੰਜਾਬ 'ਚ ਰਹਿ ਗਏ, ਤੁਸੀਂ ਸ਼ਾਹੂਕਾਰ ਹੋ, ਤੁਸੀਂ ਸੋਚੋ ਵੀ ਤੁਸੀਂ ਚੰਗੇ ਕਰਮ ਕੀਤੇ ਆ। ਜਿਹੜੇ ਇੱਥੇ ਫਸ ਗਏ ਵੀਰੇ, ਠੀਕ ਹੈ, ਉਹਨਾਂ ਨੇ ਤੁਹਾਡੇ ਤੋਂ ਵੀ ਚੰਗੇ ਕੰਮ ਕੀਤੇ ਹੋਣੇ। ਤੇ ਪਰ ਫਿਲਹਾਲ ਇਹ ਆ ਵੀ ਇੱਥੇ ਤੁਸੀਂ ਆ ਕੇ, ਠੀਕ ਆ, ਬਹਿ ਸਕਦੇ ਹੋ ਤੇ ਜਿਹੜਾ ਹੈਗਾ ਮੰਨ ਲਾ ਸ਼ਾਪਿੰਗ ਸ਼ੂਪਿੰਗ ਕਰ ਸਕਦੇ ਹੋ, ਠੀਕ ਹੈ। ਆਹੀ ਚੀਜ਼ਾਂ ਜਿਹੜਾ ਹੁਣ ਵਾਲੀ ਬਠਿੰਡੇ ਆਪਾਂ ਏਮਜ਼ ਦੇ ਨਾਲ ਬਣਿਆ ਪਲਾਜ਼ਾ, ਉਹ ਤਾਂ ਇਦੋਂ ਵੀ ਵੱਡਾ ਹੈ, ਠੀਕ ਹੈ। ਗੈਸਟ ਸਰਵਿਸ, ਫੂਡ, ATM ਇੱਧਰ। ਮੰਨ ਲਾ ਜਿਹੋ ਜਿਹਾ ਅੱਜ ਕੱਲ੍ਹ ਪੰਜਾਬ ਦੀ ਡਿਵੈਲਪਮੈਂਟ ਹੈ ਨਾ, ਉਹ ਕੈਨੇਡਾ ਦੀ ਤਰਜ਼ ਤੇ ਉਦੋਂ ਅੱਗੇ ਆ। ਹੁਣ ਜਿਹੜੇ ਉੱਥੇ ਪਲਾਜ਼ੇ ਬਣੇ ਆ ਉਹ ਜ਼ਿਆਦਾ ਘੈਂਟ ਬਣੇ ਆ, ਠੀਕ ਹੈ। ਤੇ ਉੱਥੇ ਬੰਦੇ ਆਪਣੇ ਵੱਧ, ਰੌਣਕਾਂ ਵੱਧ ਹੁੰਦੀਆਂ, ਕਿਉਂਕਿ ਦੇਖ ਲਾ ਵੀ 20-25 ਤਾਂ ਮੇਰੇ ਵਰਗੇ ਹੁੰਦੇ ਜਿਨ੍ਹਾਂ ਨੇ ਹੱਥ ਨੇ ਕੱਲੀਆਂ ਸਟੋਰੀਆਂ ਹੀ ਪਾਉਣੀਆਂ ਹੁੰਦੀਆਂ, ਹਨਾ। ਤੇ ਬਾਕੀ ਊਂ ਵਾਧੂ ਮਿਲਦੇ ਆ। ਇੱਥੇ ਬਈ ਕੁੱਤਿਆਂ ਦੀ ਕਦਰ ਦੇਖ ਲਓ, ਠੀਕ ਆ, ਰੱਖੀ ਬੈਠੇ ਨਾ। ਆਪਾਂ ਕਹਿੰਦੇ ਕਤੀੜ ਤੋਂ ਕਰਾਉਣਾ ਕੀ ਹੈ, ਠੀਕ ਹੈ। ਤੇ ਇੱਥੇ ਬਈ ਇਹ 2-2 3-3 ਲੱਖ ਡਾਲਰ ਖਾ ਗਏ, ਮੰਨ ਲਾ ਤੁਸੀਂ ਮੰਨੋ ਵੀ 1.5-1.5 ਕਰੋੜ ਰੁਪਇਆ ਖਾ ਗਏ ਕੁੱਤੇ, ਠੀਕ ਆ। ਉਹ ਦੇਖ ਲਾ ਉਹੀ ਜਵਾਕ ਜਿਹੜਾ ਹੈਗਾ ਇਹਦੇ 'ਚ ਲਿਆਉਂਦੇ ਆ, ਠੀਕ ਆ, ਤੇ ਉਹੀ ਉਹਦੇ 'ਚ ਹੀ ਝੂਲੇ 'ਚ ਕੁੱਤਾ ਲਿਆਉਂਦੇ ਤੇਰੇ ਯਾਰ। ਆਹ ਦੇਖ ਲੈ, ਅੱਜ ਇੰਨੀ ਸੇਲ ਲੱਗੀ ਆ ਬਰਬੈਰੀ ਵਾਲਿਆਂ ਦੇ, ਕਹਿੰਦੇ ਵੀ ਬੰਦੇ ਬਾਹਰ ਬਾਹਰ ਖੜੇ ਆ। ਤੇ ਆਹ ਦੇਖ ਲਓ ਸੇਮ ਹੀ ਆ ਯਾਰ, ਹੋਰ ਐਡਾ ਕੋਈ ਕੰਮ ਨਹੀਂ ਕੱਢਣ ਪਾਉਣ ਨੂੰ ਦੁਨੀਆ 'ਚ, ਤੇ ਅੰਤ ਤੇ ਜਾਣਾ ਇਦਾਂ ਹੀ ਹੈ।
ਠੀਕ ਹੈ, ਬਸ ਆਹ ਦੇਖ, ਆਹ ਭਾਲੂ ਦੇ ਜਵਾਕ ਚੜ੍ਹਿਆ ਫਿਰਦਾ ਹੈ ਨਾ। ਸੋ ਚਾਹੇ ਤੁਸੀਂ ਆ ਜਾਓ ਬਠਿੰਡੇ ਤੇ ਚਾਹੇ ਤੁਸੀਂ ਜਾ ਵੜੋ ਬਰਨਾਲੇ ਤੇ, ਚਾਹੇ ਅੰਮ੍ਰਿਤਸਰ ਤੇ, ਚਾਹੇ ਜਲੰਧਰ ਤੇ, ਚਾਹੇ ਜਾ ਵੜੋ Brampton, ਗੱਲ ਐਡੀ ਹੈ ਨਹੀਂ, ਰੌਲਾ ਵੱਧ ਹੈ। ਠੀਕ ਆ, ਤੁਸੀਂ ਇੱਥੇ ਵੀ ਨਜ਼ਾਰੇ ਲੈ ਸਕਦੇ ਹੋ। ਸੋ ਇੱਥੋਂ ਫੋਟੋਆਂ ਲਾ ਕੇ ਪਾ ਕੇ ਵੀ ਤੁਸੀਂ ਇੱਥੇ ਕੈਨੇਡਾ ਵਾਲੀ ਫੀਲਿੰਗ ਲੈ ਸਕਦੇ ਹੋ। ਫਿਲਹਾਲ ਇੱਥੇ ਵੀ ਉਵੇਂ ਹੀ ਚੱਲਦੇ ਆ ਵੀ ਭਾਈ 60% ਡਿਸਕਾਊਂਟ ਦੇ ਦਿੰਦੇ ਆ, ਠੀਕ ਹੈ, ਆਹ ਕਰ ਦਿਆਂਗੇ, ਇਹ ਕਰ ਦਿਆਂਗੇ। ਇਹ ਪਹਿਲਾਂ ਸੀਗਾ ਡਾਲਰਾਮਾ ਦੇ ਵਿੱਚੋਂ ਇੱਥੋਂ ਵਾਲੇ ਬੰਦੇ ਲਿਆ ਕੇ ਆਪਾਂ ਨੂੰ ਚੀਜ਼ਾਂ ਦੇ ਕੇ ਖੁਸ਼ ਕਰ ਦਿੰਦੇ ਸੀ। ਹੁਣ ਆਪਣਾ ਨੂੰ ਪਤਾ ਲੱਗ ਗਿਆ ਵੀ ਉਹ ਰੁਪਈਏ ਰੁਪਈਏ ਵਾਲੇ ਡਾਲਰ ਨਾਲ ਹੁਣ ਵਿਰਨ ਵਾਲੇ ਨਹੀਂਗੇ। ਹੁਣ ਗੱਲਾਂ ਉਤਲੇ ਲੈਵਲ ਦੀਆਂ ਹੋ ਗਈਆਂ ਪੰਚਾਇਤੇ ਤੇ। ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਆਹੀ ਕੁਛ ਆ ਯਾਰ, ਚਾਹੇ ਮੈਂ ਅੱਧਾ ਘੰਟਾ ਦਿਖਾਈ ਜਾਵਾਂ, ਚਾਹੇ ਮੈਂ 10 ਮਿੰਟ। ਹੁਣ ਮੈਂ ਸੋਚਦਾ ਵੀ ਥੋੜ੍ਹੀ ਛੋਟੀ ਵੀਡੀਓ ਬਣਾਵਾਂ, ਬੰਦਾ ਟਾਈਮ ਬਚੇ, ਕਿਉਂਕਿ ਤੁਸੀਂ ਹੋਰ ਵੀ ਰੀਲਾਂ ਹੋਰ ਦੇਖਣੀਆਂ ਹੋਣਗੀਆਂ, ਹੋਰ ਵੀ ਵੀਡੀਓ ਕਾਫੀ ਦੇਖਣੀਆਂ ਹੋਣਗੀਆਂ। ਸੋ ਮੈਂ ਆਸ ਕਰਦਾ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਭੁੱਚੋ ਤੇ ਬਠਿੰਡੇ, ਮੰਨ ਲਾ ਭੁੱਚੋ ਤੇ ਆਪਾਂ ਕਹੀਏ ਕੈਨੇਡਾ 'ਚ ਕੋਈ ਬਾਹਲਾ ਫਰਕ ਨਹੀਂ, ਠੀਕ ਹੈ। ਹਰ ਥਾਂ ਤੇ ਆਊਟਲੈਟ ਬਣੇ ਆ, ਫੈਕਟਰੀ ਆਊਟਲੈਟ ਤੋਂ ਵੱਧ ਵੱਡੇ ਬਣੀ ਜਾਣਗੇ। ਹੁਣ ਅੱਜ ਦਾ ਟਾਈਮ ਆ ਜਿਹੜਾ ਪੰਜਾਬ 'ਚ ਇਨਵੈਸਟਮੈਂਟ ਦਾ, ਠੀਕ ਹੈ। ਪੰਜਾਬ ਦੀਆਂ ਜ਼ਮੀਨਾਂ ਮਹਿੰਗੀਆਂ ਹੋ ਰਹੀਆਂ, ਕੈਨੇਡਾ 'ਚ ਮਹਿੰਗਾਈ ਹੋ ਰਹੀ ਹੈ, ਉਲਟ ਕੰਮ ਹੋ ਰਿਹਾ, ਹੁਣ ਰਿਵਰਸ ਹੈ। ਸੋ ਭਾਈ ਇੱਥੇ ਕੰਮ ਚਲਾਉਣ ਦੀ ਕੋਸ਼ਿਸ਼ ਕਰੋ।